ਦੀਨਾਨਗਰ ਹਲਕੇ ਦੀਆਂ ਸੜਕਾਂ ਜਿਨ੍ਹਾਂ ਦੀ ਹਾਲਾਤ ਬਹੁਤ ਮੰਦੀ ਸੀ ਔਰ ਨਾ ਚੱਲਣ ਦੇ ਯੋਗ ਸਨ, ਔਰ ਇਹਨਾਂ ਸੜਕਾਂ ਦੇ ਵਿੱਚੋਂ ਲੋਕਾਂ ਦਾ ਲੰਘਣਾ ਮੁਹਾਲ ਹੋਇਆ ਪਿਆ ਸੀ। ਅੱਜ Jandi Chaunta ਤੋਂ ਲੈ ਕੇ ਘਰੋਟੇ ਨੂੰ ਜਿਹੜੀ ਸੜਕ ਜਾਂਦੀ ਹੈ, ਉਹ ਕਰੀਬ 2.90 ਕਿਲੋਮੀਟਰ ਹੈ ਔਰ ਜਿਸ ਤੇ 1 ਕਰੋੜ 20 ਲੱਖ ਰੁਪਈਆ ਖਰਚ ਆਣਾ ਹੈ। ਸੋ ਇਹ ਸੜਕ ਦਾ ਅੱਜ ਨੀਂਹ ਪੱਥਰ ਰੱਖਿਆ ਗਿਆ। ਆਉਣ ਵਾਲੇ ਜਲਦੀ ਦਿਨਾਂ ਦੇ ਵਿੱਚ ਇਹ ਪੂਰੀ ਨਵੀਨਕਰਨ ਕਰਕੇ ਲੋਕਾਂ ਦੇ ਹਵਾਲੇ ਕੀਤੀ ਜਾਏਗੀ। ਔਰ ਤੁਹਾਨੂੰ ਪਤਾ ਹੈ ਕਿ ਪੰਜਾਬ ਸਰਕਾਰ ਸਰਦਾਰ ਭਗਵੰਤ ਮਾਨ ਜੀ ਦੇ ਅਗਵਾਈ ਦੇ ਹੇਠ ਬਹੁਤ ਤੇਜ਼ੀ ਦੇ ਨਾਲ ਜਿੱਥੇ ਪਿੰਡਾਂ ਦੇ ਵਿਕਾਸ ਦੇ ਕੰਮ ਕਰ ਰਹੀ ਹੈ, ਉੱਥੇ ਸੜਕਾਂ ਦੇ ਨਵੀਨਕਰਨ ਵੀ ਬਹੁਤ ਵੱਡੇ ਪੱਧਰ ਤੇ ਹੋ ਰਹੇ ਨੇ। ਔਰ ਸਾਡਾ ਇਹ ਅੱਜ ਪੰਜਵਾਂ ਨੀਂਹ ਪੱਥਰ ਹੈ। ਪਿਛਲੇ ਅਸੀਂ ਚਾਰ ਪਿੰਡਾਂ ਵਿੱਚ ਔਰ ਇਹ ਪੰਜਵੇਂ ਪਿੰਡ ਦੇ ਵਿੱਚ ਕੰਮ ਦੀ ਸ਼ੁਰੂਆਤ ਕੀਤੀ ਹੈ। ਔਰ ਇਸੇ ਤਰ੍ਹਾਂ ਸਾਡੇ ਹੋਰ ਪਿੰਡਾਂ ਦੇ ਵਿੱਚ ਕਾਫੀ ਸੜਕਾਂ ਦਾ ਜਿਹੜਾ ਉਹ ਨੀਂਹ ਪੱਥਰ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਰੱਖਿਆ ਜਾਣਾ। ਔਰ ਬੜੇ ਜੰਗੀ ਪੱਧਰ ਦੇ ਉੱਤੇ ਹਲਕੇ ਦੀਨਾਨਗਰ ਦੀਆਂ ਸੜਕਾਂ ਦਾ ਨਵੀਨਕਰਨ ਕੀਤਾ ਜਾ ਰਿਹਾ, ਤਾਂ ਜੋ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਮੁਸ਼ਕਲ ਨਾ ਆਏ।
ਬਲਾਕ ਪ੍ਰੈਜ਼ੀਡੈਂਟ, ਸਾਡੇ ਇਲਾਕੇ ਦੇ ਵਿੱਚ ਇਹ ਚੌਂਤੇ ਤੋਂ ਜੰਡੀ ਘਰੋਟਾ ਵਾਲੀ ਜੋ ਸੜਕ ਸੀ, ਇਹ ਕਾਫੀ ਸਮੇਂ ਤੋਂ ਬੜੀ ਬੁਰੀ ਤਰ੍ਹਾਂ ਇਹਦੀ ਹਾਲਤ ਖਰਾਬ ਸੀ ਤੇ ਇਲਾਕੇ ਦੀ ਮੰਗ ਸੀ ਕਿ ਇਹ ਸੜਕ ਨਹੀਂ ਬਣ ਰਹੀ, ਨਹੀਂ ਬਣ ਰਹੀ। ਕਈ ਸਰਕਾਰਾਂ ਗਈਆਂ, ਕਈ
ਰੋਡ ਦਾ ਜੋ ਘਰੋਟਾ ਤੋਂ ਲੈ ਕੇ ਚੌਂਤੇ ਦਾ ਜੋ ਰੋਡ ਹੈ, ਉਹਦੀ ਕਈ ਦਿਨਾਂ ਤੋਂ ਬਹੁਤ ਮਾੜੀ ਹਾਲਤ ਸੀ ਔਰ ਆਇਆ ਔਰ ਅੱਜ ਇਹਦਾ ਉਦਘਾਟਨ ਕੀਤਾ ਗਿਆ।
ਬਾਬੂ ਸ਼ਮਸ਼ੇਰ ਹੋਰਾਂ ਕੋਲ ਅਸੀਂ ਕਾਫੀ ਵਾਰ ਗਏ ਹਾਂ, ਇਹੀ ਰੋਡ ਬਾਰੇ ਗਏ ਸੀ ਔਰ ਬਾਬੂ ਸ਼ਮਸ਼ੇਰ ਹੋਰਾਂ ਨੇ ਸਾਡੀ ਚੰਗੀ ਤਰ੍ਹਾਂ ਗੱਲ ਸੁਣੀ ਸੀ ਔਰ ਸਭ ਤੋਂ ਵਧੀਆ ਤੇ ਰੋਡ ਬਣ
ਨਿਵਾਸੀਆਂ ਵਾਸਤੇ ਇੱਕ ਬਹੁਤ ਹੀ ਖੁਸ਼ੀ ਦੀ ਗੱਲ ਆ। ਉਹ ਖੁਸ਼ੀ ਦੀ ਗੱਲ ਇਹ ਆ ਕਿ ਜਿਹੜਾ ਸਾਡਾ ਰੋਡ ਘਰੋਟੇ ਨੂੰ ਜਾ ਰਿਹਾ ਸੀ, ਬਹੁਤ ਹੀ ਮੰਦੀ ਹਾਲਤ ਦੇ ਵਿੱਚ ਸੀਗਾ। ਉਹ ਜਿਹੜਾ ਇਹ ਹਾਲਤ ਇਦਾਂ ਦੀ ਸੀਗੀ, ਜਿਹੜੀ ਆ ਪਿਛਲੀਆਂ ਸਰਕਾਰਾਂ ਨੇ ਇਹਦੇ ਵੱਲ ਬਿਲਕੁਲ ਧਿਆਨ ਨਹੀਂ ਦਿੱਤਾ।